ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਸੁਮੇਰ ਪਰਬਤ ਤੇ ਗਏ, ਉੱਥੇ ਜਿਹੜੇ ਗੋਰਖਨਾਥ ਦੇ ਚੇਲੇ ਸਨ, ਉਹਨਾਂ ਨੇ ਗੁਰੂ ਮਹਾਰਾਜ ਜੀ ਨੂੰ ਬਹੁਤ ਪ੍ਰਸ਼ਨ ਪੁੱਛੇ ਤੇ ਗੁਰੂ ਮਹਾਰਾਜ ਜੀ ਨੇ ਉਹਨਾਂ ਸਾਰੇ ਪ੍ਰਸ਼ਨਾਂ ਦਾ ਉੱਤਰ ਦਿੱਤਾ। ਸਿੱਧਾਂ ਨੇ ਇੱਕ ਸਵਾਲ ਪੁੱਛਿਆ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਮਹਾਰਾਜ, ਕਿਵੇਂ ਸਚਿਆਰ ਬਣੀਏ ਤੇ ਕੂੜ ਦੀ ਕੰਧ ਕਿਵੇਂ ਟੁੱਟਦੀ ਹੈ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜਵਾਬ ਵਿੱਚ ਕਹਿੰਦੇ ਨੇ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਪਰਮੇਸ਼ਰ ਦੀ ਰਜ਼ਾ ਵਿੱਚ ਚੱਲਣ ਨਾਲ, ਪਰਮਾਤਮਾ ਦਾ ਹੁਕਮ ਮੰਨਣ ਨਾਲ ਕੂੜ ਦੀ ਜਿਹੜੀ ਕੰਧ ਹੈ, ਉਹ ਟੁੱਟ ਜਾਂਦੀ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਚਰਚਾ ਗੋਰਖਨਾਥ ਨਾਲ ਤੇ ਉਹਦੇ ਸਿੱਧਾਂ ਨਾਲ, ਜੋਗੀਆਂ ਨਾਲ ਇੱਕ ਤਾਂ ਅਚਲ ਬਟਾਲੇ ਹੋਈ ਹੈ, ਜੋ ਕਿ ਬਟਾਲੇ ਤੋਂ 8 ਕੋਹ ਦੂਰ ਹੈ। ਉਸ ਥਾਂ ਤੇ ਸ਼ਿਵਰਾਤਰੀ ਦਾ ਮੇਲਾ ਹਜ਼ਾਰਾਂ ਸਾਲਾਂ ਤੋਂ ਹੀ ਲੱਗ ਰਿਹਾ ਸੀ। ਤਾਂ ਉੱਥੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਆਏ ਸਨ, ਉੱਥੇ ਗੁਰੂ ਮਹਾਰਾਜ ਜੀ ਦੀ ਵਾਰਤਾ ਇਹਨਾਂ ਗੋਰਖਨਾਥ ਦੇ ਸਿੱਧਾਂ ਨਾਲ ਤੇ ਗੋਰਖਨਾਥ ਨਾਲ ਹੋਈ। ਜਿਹੜੀ ਸਿੱਧ ਗੋਸ਼ਟ ਉੱਥੇ ਹੋਈ ਹੈ, ਉਹ ਰਾਮਕਲੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 938 ਤੋਂ 946 ਅੰਗ ਸਾਹਿਬ ਤੇ ਸਮਾਪਤ ਹੁੰਦੀ ਹੈ। ਉਸ ਬਾਣੀ ਦਾ ਨਾਮ ਹੀ ਰਾਮਕਲੀ ਮਹੱਲਾ ਪਹਿਲਾ ਸਿੱਧ ਗੋਸ਼ਟ। ਸੋ ਅੱਜ ਦੀ ਜਿਹੜੀ ਗੋਸ਼ਟ ਸਿੱਧਾਂ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਚੱਲਣੀ ਹੈ, ਉਹ ਕਿਸੇ ਹੋਰ ਥਾਂ ਤੇ ਹੈ। ਉਹ ਹੋਣੀ ਹੈ ਨਾਨਕ ਮੱਤੇ ਦੇ ਥਾਂ ਤੇ। ਪਹਿਲੇ ਸਾਧ ਸੰਗਤ ਜੀ, ਇਹ ਥਾਂ ਗੋਰਖ ਮੱਤੇ ਦੇ ਨਾਮ ਤੋਂ ਮਸ਼ਹੂਰ ਸੀ। ਯੂਪੀ ਦੇ ਵਿੱਚ ਜ਼ਿਲ੍ਹਾ ਪੀਲੀਭੀਤ ਹੈ ਤੇ ਨੈਨੀਤਾਲ ਦਾ ਇਲਾਕਾ ਹੈ ਜਿਹੜਾ, ਉੱਥੇ ਅੱਜ ਬਹੁਤ ਸਾਰੇ ਸਿੱਖ ਪਰਿਵਾਰ ਵਸਦੇ ਨੇ। ਸੈਂਕੜੇ ਪਿੰਡ ਨੇ ਪੰਜਾਬੀਆਂ ਦੇ, ਸਿੱਖਾਂ ਦੇ। ਇਸ ਥਾਂ ਤੇ ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਗੁਰਮਤਿ ਦਾ ਝੰਡਾ ਗੱਡਿਆ ਸੀ। ਬਾਅਦ ਵਿੱਚ ਉਦਾਸੀਨ ਮਹਾਤਮਾ ਬਾਬਾ ਅਲਮਸਤ ਜੀ ਨੇ ਆ ਕੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਇੱਥੇ। ਉੱਤੇ ਜਿਹੜਾ ਰੀਠਾ ਸਾਹਿਬ ਦਾ ਅਸਥਾਨ ਹੈ, ਉਹਦੀ ਵੀ ਸੇਵਾ ਸੰਭਾਲ ਉਦਾਸੀਨ ਮਹਾਤਮਾ ਕਰਦੇ ਰਹੇ ਤੇ ਨਾਨਕ ਮੱਤੇ ਦੀ ਸੇਵਾ ਸੰਭਾਲ ਵੀ ਉਦਾਸੀਨ ਸੰਪਰਦਾ ਕਰਦੀ ਰਹੀ। ਉਹਨਾਂ ਦੇ ਸਦਕਾ ਇੱਥੇ ਸਿੱਖੀ ਬਹੁਤ ਪ੍ਰਫੁੱਲਿਤ ਹੋਈ। 1947 ਦੇ ਵਿੱਚ ਜਦੋਂ ਪੰਜਾਬ ਦੀ ਵੰਡ ਹੋਈ, ਉਦੋਂ ਬਹੁਤ ਸਾਰੇ ਜ਼ਿਮੀਂਦਾਰ ਲੋਕ ਉੱਥੇ ਜਾ ਕੇ ਵਸੇ। ਹੁਣ ਵੀ ਉੱਥੇ ਜਾ ਜਾ ਕੇ ਲੋਕ ਜ਼ਮੀਨਾਂ ਲੈਂਦੇ ਨੇ।
ਤੇ ਯੂਪੀ ਦੇ ਵਿੱਚ ਸਿੱਖੀ ਦਾ ਗੜ੍ਹ ਨਾਨਕਮੱਤਾ ਸਾਹਿਬ ਨੂੰ ਮੰਨਿਆ ਜਾਂਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇਸ ਅਸਥਾਨ ਤੇ ਸਿੱਧਾਂ ਨੂੰ ਜਦੋਂ ਬਚਨ ਕੀਤੇ ਤਾਂ ਸਿੱਧਾਂ ਨੂੰ ਅੱਗਿਓਂ ਜਵਾਬ ਨਹੀਂ ਆਏ, ਕਿਉਂਕਿ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦੇ ਬਚਨ ਸੁਣਨੇ ਤੇ ਸਮਝਣੇ ਬਹੁਤ ਹੀ ਔਖੇ ਨੇ। ਸਿੱਧਾਂ ਨੇ ਜਦੋਂ ਇਹ ਵੇਖ ਲਿਆ ਵੀ ਬਾਬੇ ਨਾਨਕ ਨੇ ਤਾਂ ਸਾਨੂੰ ਗੱਲਾਂ ਬਾਤਾਂ ਨਾਲ ਜਿੱਤਣ ਨਹੀਂ ਦੇਣਾ, ਤਾਂ ਉਹਨਾਂ ਨੇ ਆਪਣੀਆਂ ਰਿੱਧੀਆਂ ਸਿੱਧੀਆਂ, ਜਿਹੜੀਆਂ ਉਹਨਾਂ ਦੇ ਕੋਲ ਸ਼ਕਤੀਆਂ ਸੀ, ਉਹਨਾਂ ਦਾ ਜ਼ੋਰ ਲਾਣਾ ਸ਼ੁਰੂ ਕੀਤਾ। ਪਰ ਉਹਨਾਂ ਦੀਆਂ ਰਿੱਧੀਆਂ ਸਿੱਧੀਆਂ ਸ਼ਕਤੀਆਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਨਹੀਂ ਚੱਲੀਆਂ। ਗੋਰਖਨਾਥ ਖਾਲੀ ਹੋ ਕੇ ਬਹਿ ਗਿਆ। ਉਹਨੇ ਵੇਖ ਲਿਆ ਵੀ ਮੇਰੀ ਕੋਈ ਵੀ ਸ਼ਕਤੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਕੰਮ ਨਹੀਂ ਕਰ ਰਹੀ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਖੁਦ ਖੁਦਾ ਪਰਮੇਸ਼ਰ ਹਨ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਗੋਰਖਨਾਥ ਦਾ ਸਾਰਾ ਹੀ ਸਮਾਨ ਖੋਹ ਲਿਆ। ਅਸਲ ਵਿੱਚ ਸਾਧ ਸੰਗਤ ਜੀ, ਇਹ ਹੰਕਾਰ ਬਹੁਤ ਕਰਦੇ ਸੀ। ਇਹਨਾਂ ਨੂੰ ਆਪਣੀਆਂ ਰਿੱਧੀਆਂ ਸਿੱਧੀਆਂ ਦਾ, ਤਾਕਤਾਂ ਦਾ, ਆਪਣੀਆਂ ਸ਼ਕਤੀਆਂ ਦਾ ਬਹੁਤ ਹੀ ਜ਼ਿਆਦਾ ਹੰਕਾਰ ਸੀ। ਇਹਨਾਂ ਨੂੰ ਲੱਗਦਾ ਸੀ ਵੀ ਇਹਨਾਂ ਤੋਂ ਉੱਤੇ ਸ਼ਕਤੀਵਾਨ ਇਸ ਧਰਤੀ ਤੇ ਕੋਈ ਨਹੀਂ, ਤੇ ਅਸੀਂ ਕਿਸੇ ਨੂੰ ਵੀ ਆਪਣੀਆਂ ਸ਼ਕਤੀਆਂ, ਰਿੱਧੀਆਂ ਸਿੱਧੀਆਂ ਦਿਖਾ ਕੇ ਆਪਣੀ ਈਨ ਮਨਾ ਸਕਦੇ ਹਾਂ, ਆਪਣੇ ਅੱਗੇ ਝੁਕਾ ਸਕਦੇ ਹਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਗੋਰਖਨਾਥ ਦਾ ਸਭ ਕੁਝ ਖੋਹ ਲਿਆ। ਉਹਦੀਆਂ ਮੁੰਦਰਾਂ ਤੇ ਖੜਾਵਾਂ ਤੱਕ ਵੀ ਖੋਹ ਲਈਆਂ। ਗੋਰਖਨਾਥ ਜੋਗੀ ਸ਼ਕਤੀ ਤੋਂ ਹੀਣਾ ਹੋ ਗਿਆ। ਜਿਸ ਸ਼ਕਤੀਆਂ ਤੇ ਉਹ ਹੰਕਾਰ ਕਰਦਾ ਸੀ, ਉਹ ਸ਼ਕਤੀਆਂ ਅੱਜ ਉਹਦੇ ਅੰਦਰ ਨਹੀਂ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਦੀਆਂ ਸਾਰੀਆਂ ਰਿੱਧੀਆਂ ਸਿੱਧੀਆਂ ਸ਼ਕਤੀਆਂ ਖੋਹ ਲਈਆਂ ਤੇ ਉਹਨੂੰ ਅੰਦਰੋਂ ਖਾਲੀ ਕਰ ਦਿੱਤਾ। ਜਦੋਂ ਇਹ ਸਭ ਗੋਰਖਨਾਥ ਨੇ ਹੁੰਦਿਆਂ ਵੇਖਿਆ ਤਾਂ ਅੰਦਰੋਂ ਉਹ ਤਿਲਮਿਲਾ ਗਿਆ। ਉਹ ਸੋਚਣ ਲੱਗਾ ਵੀ ਮੇਰਾ ਹੁਣ ਹੋਏਗਾ ਕੀ? ਮੇਰੀ ਕਿੰਨੇ ਸਾਲਾਂ ਦੀ ਕਮਾਈ, ਸਦੀਆਂ ਦੀ ਕਮਾਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਖਿੰਨ ਦੇ ਵਿੱਚ ਖੋਹ ਲਈ। ਗੋਰਖਨਾਥ ਜੀ ਚਿੰਤਾ ਦੇ ਵਿੱਚ ਚੁੱਪਚਾਪ ਉੱਥੇ ਬੈਠੇ ਨੇ। ਗੋਰਖਨਾਥ ਦਾ ਚੇਲਾ ਭੰਗਰਨਾਥ ਆਇਆ। ਉਹਨੇ ਵੇਖਿਆ ਵੀ ਮੇਰਾ ਗੁਰੂ ਸ਼ਕਤੀ ਤੋਂ ਹੀਣਾ ਚੁੱਪਚਾਪ ਬੈਠਾ ਹੈ। ਉਹਨੇ ਸੋਚਿਆ ਵੀ ਮੇਰਾ ਚੇਲਾ ਹੋਣ ਦਾ ਕੀ ਫਾਇਦਾ ਜੇ ਮੈਂ ਆਪਣੇ ਗੁਰੂ ਦੇ ਕੰਮ ਨਹੀਂ ਆਇਆ। ਸਾਧ ਸੰਗਤ ਜੀ, ਇਹ ਭੰਗਰਨਾਥ ਉਹੀ ਹੈ ਜਿਹਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅਚਲ ਬਟਾਲੇ ਆਪਣੀ ਖੜਾਂਵ ਦੇ ਨਾਲ ਕੁੱਟਿਆ ਸੀ। ਭੰਗਰਨਾਥ ਆਪਣੀ ਸ਼ਕਤੀ ਵਰਤ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਗੋਰਖਨਾਥ ਦੀ ਮੁੰਦਰਾਂ ਤੇ ਖੜਾਵਾਂ ਖੋਹਣਾ ਚਾਹੁੰਦਾ ਹੈ। ਕਹਿੰਦੇ ਭੰਗਰਨਾਥ ਨੇ ਆਪਣੀ ਸਾਰੀ ਸ਼ਕਤੀਆਂ ਦਾ ਜ਼ੋਰ ਲਾ ਲਿਆ। ਥੱਕ ਕੇ, ਹੰਭ ਕੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਬਹਿ ਗਿਆ। ਉਹਨੇ ਗੁਰੂ ਜੀ ਦੇ ਅੱਗੇ ਆਪਣਾ ਤੂੰਬਾ ਰੱਖ ਦਿੱਤਾ।
ਤੇ ਕਹਿੰਦਾ, "ਮੇਰਾ ਇਹ ਤੂੰਬਾ ਦੁੱਧ ਦੇ ਨਾਲ ਭਰ ਦਿਓ, ਛੇਤੀ ਭਰ ਦਿਓ, ਦੇਰੀ ਨਾ ਲਾਇਓ।" ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਭੰਗਰਨਾਥ ਦਾ ਜਿਹੜਾ ਤੂੰਬਾ ਸੀ, ਉਹ ਖੂਹ ਦੇ ਵਿੱਚੋਂ ਦੁੱਧ ਕੱਢ ਕੇ ਉਹਦਾ ਤੂੰਬਾ ਭਰ ਦਿੱਤਾ। ਭੰਗਰਨਾਥ ਦੁੱਧ ਲੈ ਕੇ ਸਿੱਧਾਂ ਦੇ ਵਿੱਚ ਆ ਗਿਆ ਤੇ ਸਾਰੇ ਸਿੱਧ ਦੁੱਧ ਪੀ ਕੇ ਤ੍ਰਿਪਤ ਹੋ ਰਹੇ ਨੇ। ਕਹਿੰਦੇ ਉਹ ਤੂੰਬੇ ਦੇ ਵਿੱਚੋਂ ਦੁੱਧ ਖਤਮ ਨਹੀਂ ਹੁੰਦਾ ਤੇ ਸਾਰੇ ਹੈਰਾਨ ਹੋਈ ਜਾਂਦੇ ਨੇ। ਕਹਿੰਦੇ ਜਦੋਂ ਇਹ ਕੌਤਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਉਹਨਾਂ ਸਿੱਧਾਂ ਨੇ ਵੇਖਿਆ, ਤਾਂ ਉਹਨਾਂ ਸਿੱਧਾਂ ਦੇ ਵਿੱਚੋਂ ਇੱਕ ਸ਼ੰਭੂਨਾਥ ਸਿੱਧ ਸੀ। ਉਹ ਭਬਕ ਮਾਰ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਆ ਗਿਆ। ਉਹ ਕਹਿੰਦਾ ਵੀ ਅੱਜ ਪੂਰਬ ਦਾ ਦਿਨ ਹੈ ਤੇ ਅਸੀਂ ਗੰਗਾ ਵਿੱਚ ਇਸ਼ਨਾਨ ਕਰਨਾ ਹੈ। ਇੱਥੇ ਤੁਸੀਂ ਗੰਗਾ ਮੰਗਵਾ ਦਿਓ, ਅਸੀਂ ਗੰਗਾ ਦੇ ਕੋਲ ਨਹੀਂ ਜਾਣਾ। ਜੇ ਗੰਗਾ ਇੱਥੇ ਆਏਗੀ ਤਾਂ ਅਸੀਂ ਇੱਥੇ ਹੀ ਇਸ਼ਨਾਨ ਕਰਾਂਗੇ। ਸ਼ੰਭੂਨਾਥ ਕਹਿੰਦਾ, "ਮਹਾਰਾਜ, ਤੁਹਾਡੇ ਵਿੱਚ ਤਾਂ ਬਹੁਤ ਸ਼ਕਤੀ ਹੈ। ਜੇ ਇੰਨੀ ਸ਼ਕਤੀ ਹੈ ਤਾਂ ਗੰਗਾ ਇੱਥੇ ਹੀ ਮੰਗਵਾ ਦਿਓ, ਅਸੀਂ ਰਲ ਕੇ ਇੱਥੇ ਹੀ ਇਸ਼ਨਾਨ ਕਰਾਂਗੇ।" ਸ਼ੰਭੂਨਾਥ ਦੀ ਗੱਲ ਸੁਣ ਕੇ ਮਹਾਰਾਜ ਕਹਿੰਦੇ, "ਮਰਦਾਨਿਆ, ਉੱਠ ਖੜ੍ਹਾ ਹੋ ਤੇ ਕਹੀ ਲੈ ਲੈ। ਕਹੀ ਨੂੰ ਗੰਗਾ ਦੇ ਨਾਲ ਲਗਾ ਕੇ ਘੜੀਸਦਿਆਂ ਘੜੀਸਦਿਆਂ ਇੱਥੇ ਤੱਕ ਆ ਜਾ, ਪਰ ਇੱਕ ਗੱਲ ਚੇਤੇ ਰੱਖੀਂ, ਪਿੱਛੇ ਨਹੀਂ ਮੁੜ ਕੇ ਦੇਖਣਾ। ਤੂੰ ਬਸ ਕਹੀ ਨੂੰ ਘੜੀਸਦੇ ਘੜੀਸਦੇ ਸਾਡੇ ਤੱਕ ਆ ਜਾਣਾ।" ਸੋ ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਆਗਿਆ ਪਾ ਕੇ ਗੰਗਾ ਦੇ ਕੰਢੇ ਤੇ ਪਹੁੰਚ ਗਏ। ਸਾਧ ਸੰਗਤ ਜੀ, ਇਹ ਜਿੰਨੀਆਂ ਵੀ ਪਵਿੱਤਰ ਨਦੀਆਂ ਨੇ, ਇਹ ਸਾਰੀਆਂ ਸਾਧੂ ਦੇ ਚਰਨਾਂ ਦੀ ਧੂੜੀ ਲੋਚਦੇ ਨੇ। ਸੋ ਭਾਈ ਮਰਦਾਨਾ ਜੀ ਉਸੇ ਤਰੀਕੇ ਦੇ ਨਾਲ, ਜਿਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਹਾ ਸੀ ਵੀ ਜਾ ਕੇ ਕਹੀ ਨਾਲ ਗੰਗਾ ਨੂੰ ਆਪਣੇ ਪਿੱਛੇ ਪਿੱਛੇ ਖਿੱਚਦਾ ਲਿਆਈਂ, ਪਰ ਪਿੱਛੇ ਨਾ ਮੁੜ ਕੇ ਦੇਖੀਂ, ਉਵੇਂ ਹੀ ਭਾਈ ਮਰਦਾਨਾ ਜੀ ਗੰਗਾ ਨੂੰ ਆਪਣੇ ਪਿੱਛੇ ਪਿੱਛੇ ਲਿਆਈ ਆਂਦੇ ਨੇ। ਜਦੋਂ ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਥੋੜ੍ਹੀ ਦੂਰੀ ਤੇ ਰਹਿ ਗਏ ਸਨ, ਉਦੋਂ ਭਾਈ ਮਰਦਾਨਾ ਜੀ ਦੇ ਮਨ ਵਿੱਚ ਸੰਸਾ ਆਇਆ। ਭਾਈ ਮਰਦਾਨਾ ਜੀ ਸੋਚਣ ਲੱਗੇ ਵੀ ਪਤਾ ਨਹੀਂ ਮੇਰੇ ਪਿੱਛੇ ਗੰਗਾ ਆ ਵੀ ਰਹੀ ਹੈ ਕਿ ਨਹੀਂ ਆ ਰਹੀ। ਭਾਈ ਮਰਦਾਨਾ ਜੀ ਨੇ ਸੋਚ ਵਿਚਾਰ ਕਰਕੇ ਪਿੱਛੇ ਨੂੰ ਦੇਖਿਆ ਜਦੋਂ, ਤਾਂ ਗੰਗਾ ਤਾਂ ਪਿੱਛੇ ਆ ਰਹੀ ਸੀ, ਪਰ ਗੰਗਾ ਉੱਥੇ ਹੀ ਰੁਕ ਗਈ, ਅੱਗੇ ਨਾ ਵਧੀ। ਹੁਣ ਅੱਜ ਵੀ ਸਾਧ ਸੰਗਤ ਜੀ, ਗੰਗਾ ਉੱਥੇ ਹੀ ਰੁਕੀ ਹੋਈ ਹੈ, ਉਸ ਤੋਂ ਅੱਗੇ ਨਹੀਂ ਵਧੀ, ਕਿਉਂਕਿ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਬਚਨ ਸੀ ਵੀ ਭਾਈ ਮਰਦਾਨਿਆ, ਪਿੱਛੇ ਮੁੜ ਕੇ ਨਾ ਵੇਖੀਂ। ਪਰ ਭਾਈ ਮਰਦਾਨਾ ਜੀ ਨੇ ਪਿੱਛੇ ਮੁੜ ਕੇ ਵੇਖ ਲਿਆ। ਹੁਣ ਭਾਈ ਮਰਦਾਨਾ ਜੀ ਬਹੁਤ ਕੋਸ਼ਿਸ਼ਾਂ ਕਰਦੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੰਗਾ ਨੂੰ ਆਪਣੇ ਪਿੱਛੇ ਖਿੱਚ ਲੈ ਜਾਵਾਂ, ਪਰ ਗੰਗਾ ਉੱਥੋਂ ਹਿੱਲਦੀ ਵੀ ਨਹੀਂ। ਤਾਂ ਭਾਈ ਮਰਦਾਨਾ ਜੀ ਨੂੰ ਉਦੋਂ ਯਾਦ ਆਇਆ ਵੀ ਸਤਿਗੁਰਾਂ ਨੇ ਮੈਨੂੰ ਮਨ੍ਹਾ ਕੀਤਾ ਸੀ ਵੀ ਪਿੱਛੇ ਨਹੀਂ ਮੁੜ ਕੇ ਵੇਖਣਾ, ਪਰ ਮੈਂ ਤਦ ਵੀ ਪਿੱਛੇ ਮੁੜ ਕੇ ਵੇਖਿਆ, ਇਸ ਲਈ ਹੁਣ ਗੰਗਾ ਇੱਥੇ ਹੀ ਰੁਕ ਗਈ। ਸਾਧ ਸੰਗਤ ਜੀ, ਜਦੋਂ ਬੰਦੇ ਦੇ ਮਨ ਵਿੱਚ ਸੰਸਾ ਆ ਜਾਂਦਾ ਹੈ, ਉਦੋਂ ਫਿਰ ਰੱਬ ਨਹੀਂ ਦਿਸਦਾ, ਕਿਉਂਕਿ ਸੰਸਾ ਰੱਬ ਤੇ ਸਾਡੇ ਵਿਚਕਾਰ ਬਹੁਤ ਵੱਡੀ ਰੁਕਾਵਟ ਹੈ। ਸੋ ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਆ ਕੇ ਦੱਸਦੇ ਹਨ ਵੀ ਮਹਾਰਾਜ, ਮੈਂ ਪਿੱਛੇ ਮੁੜ ਕੇ ਵੇਖ ਲਿਆ ਤੇ ਗੰਗਾ ਉੱਥੇ ਹੀ ਰੁਕ ਗਈ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਤੈਨੂੰ ਕਿਹਾ ਸੀ ਵੀ ਪਿੱਛੇ ਮੁੜ ਕੇ ਨਾ ਵੇਖੀਂ। ਜੇ ਤੂੰ ਪਿੱਛੇ ਮੁੜ ਕੇ ਨਾ ਵੇਖਦਾ ਤਾਂ ਗੰਗਾ ਇੱਥੇ ਤੱਕ ਆ ਜਾਣੀ ਸੀ। ਤਾਂ ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸਿੱਧੋ, ਸਾਡਾ ਸੇਵਕ ਭਾਈ ਮਰਦਾਨਾ ਕਈ ਕੋਹ ਦੂਰ ਤੋਂ ਗੰਗਾ ਨੂੰ ਖਿੱਚ ਕੇ ਇੱਥੇ ਤੱਕ ਲੈ ਆਇਆ। ਹੁਣ ਥੋੜ੍ਹੀ ਖੇਚਲ ਤੁਸੀਂ ਵੀ ਕਰੋ। ਜੇ ਐਨੇ ਮੀਲ ਭਾਈ ਮਰਦਾਨਾ ਲੈ ਆਇਆ, ਤਾਂ 1 ਮੀਲ ਤੁਸੀਂ ਵੀ ਲੈ ਆਓ ਅੱਗੇ ਤੱਕ। ਕਹਿੰਦੇ ਉਦੋਂ ਸਿੱਧਾਂ ਨੇ ਆਪਣਾ ਸਾਰਾ ਜ਼ੋਰ ਲਾ ਦਿੱਤਾ, ਪਰ ਜ਼ੋਰ ਲਾ ਕੇ ਉਹ ਥੱਕ ਗਏ। ਉਹਨਾਂ ਨੇ ਸਾਰੀਆਂ ਰਿੱਧੀਆਂ ਸਿੱਧੀਆਂ ਵਰਤੀਆਂ, ਪਰ ਗੰਗਾ ਉਸ ਥਾਂ ਤੋਂ ਹਿੱਲੀ ਨਹੀਂ, ਭਾਵ ਅੱਗੇ ਨਾ ਵਧੀ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਵੇਖਿਆ ਵੀ ਸਾਰੇ ਸਿੱਧ ਸ਼ਰਮਿੰਦਾ ਹੋ ਗਏ। ਹੁਣ ਉਹ ਸਾਰੇ ਸਿੱਧ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਉਮਰ ਦੇ ਵਿੱਚ ਬਹੁਤ ਵੱਡੇ ਸਨ, ਬਿਰਧ ਸਨ, ਬਜ਼ੁਰਗ ਸਨ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਉਸ ਸਮੇਂ ਹਿਰਦੇ ਵਿੱਚ ਦਇਆ ਆ ਗਈ। ਮਹਾਰਾਜ ਨੇ ਸੋਚਿਆ ਵੀ ਇਹਨਾਂ ਨੂੰ ਹੋਰ ਤੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਸਦਾ ਹੀ ਸਭ ਦਾ ਭਲਾ ਕਰਨ ਵਾਲੇ ਨੇ। ਗੁਰੂ ਮਹਾਰਾਜ ਇਹਨਾਂ ਦੀ ਹੇਠੀ ਨਹੀਂ ਕਰਨਾ ਚਾਹੁੰਦੇ। ਗੁਰੂ ਮਹਾਰਾਜ ਤਾਂ ਉਹਨਾਂ ਦਾ ਹੰਕਾਰ ਤੋੜਨਾ ਚਾਹੁੰਦੇ ਨੇ, ਉਹਨਾਂ ਨੂੰ ਸੁਮੱਤ ਦੇਣੀ ਚਾਹੁੰਦੇ ਨੇ। ਸੋ ਬਹੁਤ ਸਾਰੇ ਸਿੱਧ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਅਜ਼ਮਤ ਨੂੰ ਜਾਣ ਕੇ ਗੁਰੂ ਮਹਾਰਾਜ ਜੀ ਦੇ ਅੱਗੇ ਝੁਕ ਗਏ, ਪਰ ਕਈ ਸਿੱਧ ਹਜੇ ਵੀ ਆਪਣੇ ਹੰਕਾਰ ਦੇ ਵਿੱਚ ਅੜੇ ਹੋਏ ਨੇ। ਤਾਂ ਉਦੋਂ ਮਛੰਦਰ ਨਾਥ ਜਿਹੜਾ ਸਿੱਧ ਸੀ, ਉਹ ਕਹਿੰਦਾ, ਮਹਾਰਾਜ, ਸਾਡੇ ਮਨ ਵਿੱਚ ਮਿੱਠੇ ਫਲ ਖਾਣ ਦੀ ਇੱਛਾ ਹੈ। ਸਾਨੂੰ ਇੱਥੇ ਬੈਠੇ ਬੈਠਿਆਂ ਮਿੱਠੇ ਫਲ ਖਵਾਓ, ਅਸੀਂ ਇੱਥੋਂ ਉੱਠ ਕੇ ਨਹੀਂ ਜਾਣਾ। ਸਾਡੀ ਬਿਰਧ ਅਵਸਥਾ ਹੈ, ਅਸੀਂ ਇੱਥੋਂ ਉੱਠ ਕੇ ਜਾ ਵੀ ਨਹੀਂ ਸਕਦੇ। ਸੋ ਸਾਨੂੰ ਇੱਥੇ ਬੈਠਿਆਂ ਹੀ ਮਿੱਠੇ ਫਲ ਛਕਾਓ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕੌਤਕ ਦੇ ਨਾਲ ਜਿਹੜੀ ਟਹਿਣੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵੱਲ ਸੀ ਰੀਠਿਆਂ ਦੀ, ਉਹਨੂੰ ਮਹਾਰਾਜ ਨੇ ਮਿੱਠਾ ਕਰ ਦਿੱਤਾ। ਤੇ ਜਿਹੜੇ ਰੀਠੇ ਸਿੱਧਾਂ ਵਾਲੇ ਪਾਸੇ ਸਨ, ਉਹ ਅੱਜ ਵੀ ਕੌੜੇ ਨੇ। ਆਪਣੇ ਪਾਸੇ ਦੀਆਂ ਟਾਹਣੀਆਂ ਗੁਰੂ ਪਾਤਸ਼ਾਹ ਜੀ ਨੇ ਬਸ ਇੱਕ ਨਿਗਾਹ ਦੇ ਨਾਲ ਹੀ ਮਿੱਠੀਆਂ ਕਰ ਦਿੱਤੀਆਂ ਤੇ ਭਾਈ ਮਰਦਾਨਾ ਜੀ ਨੂੰ ਕਿਹਾ ਵੀ ਇਹ ਰੀਠਿਆਂ ਨੂੰ ਤੋੜ ਕੇ ਮਛੰਦਰ ਨਾਥ ਨੂੰ ਦਿਓ। ਤਾਂ ਰੀਠੇ ਬਹੁਤ ਮਿੱਠੇ ਸਨ।
ਜਦੋਂ ਮਛੰਦਰਨਾਥ ਨੇ ਉਹ ਰੀਠਿਆਂ ਨੂੰ ਆਪਣੇ ਮੂੰਹ ਵਿੱਚ ਪਾਇਆ ਤਾਂ ਉਹ ਰੀਠਿਆਂ ਦੇ ਵਿੱਚੋਂ ਅੰਮ੍ਰਿਤ ਵਰਗਾ ਸਵਾਦ ਆਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਾਈ, ਇਹ ਰੀਠੇ ਪਹਿਲਾਂ ਕੌੜੇ ਸਨ, ਪਰ ਹੁਣ ਵੇਖੋ ਕਿੰਨੇ ਮਿੱਠੇ ਹਨ। ਦਿਲ ਕਰਦਾ ਹੈ ਇਹਨਾਂ ਰੀਠਿਆਂ ਨੂੰ ਖਾਈ ਜਾਈਏ। ਸਾਧ ਸੰਗਤ ਜੀ, ਜਿਹੜਾ ਵੀ ਉਸ ਅਸਥਾਨ ਤੇ ਜਾ ਕੇ ਆਇਆ, ਉਹਨੂੰ ਪਤਾ ਹੈ ਵੀ ਉਹ ਰੀਠੇ ਅੱਜ ਵੀ ਮਿੱਠੇ ਨੇ। ਜਿੰਨੇ ਜਿੰਨੇ ਉੱਥੇ ਰੀਠਿਆਂ ਦਾ ਪ੍ਰਸ਼ਾਦ ਲਿੱਤਾ, ਖਾ ਕੇ ਵੇਖ ਲਿਓ, ਉਹ ਰੀਠੇ ਮਿੱਠੇ ਨੇ। ਤੁਸੀਂ ਕਿਤੇ ਵੀ ਸੰਸਾਰ ਵਿੱਚ ਦੇਖ ਲਿਓ, ਜਿਹੜੇ ਰੀਠੇ ਨੇ ਉਹ ਮਿੱਠੇ ਨਹੀਂ ਹੁੰਦੇ ਕਦੀ ਵੀ। ਲੋਕ ਰੀਠਿਆਂ ਨੂੰ ਭਿਓ ਕੇ ਆਪਣੇ ਕੇਸ ਧੋਂਦੇ ਨੇ। ਰੀਠੇ ਹੋਰ ਵੀ ਬਹੁਤ ਕੰਮ ਆਉਂਦੇ ਨੇ, ਪਰ ਕਦੀ ਕਿਸੇ ਨੇ ਰੀਠਿਆਂ ਨੂੰ ਖਾਧਾ ਨਹੀਂ। ਰੀਠੇ ਖਾਣ ਦੇ ਕੰਮ ਨਹੀਂ ਆਉਂਦੇ, ਬਹੁਤ ਕੌੜੇ ਹੁੰਦੇ ਨੇ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਦ੍ਰਿਸ਼ਟੀ ਨੇ ਇਹਨਾਂ ਕੌੜੇ ਰੀਠਿਆਂ ਨੂੰ ਵੀ ਮਿੱਠੇ ਕਰ ਦਿੱਤਾ। ਉਦੋਂ ਸਿੱਧਾਂ ਨੇ ਸੋਚਿਆ ਵੀ ਇਹਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਹੜੀ ਕਰਾਮਾਤ ਹੈ? ਸਾਡੇ ਪਾਸੇ ਵੀ ਰੀਠੇ ਲੱਗੇ ਨੇ, ਆਪਾਂ ਆਪਣੇ ਪਾਸਿਓਂ ਰੀਠੇ ਤੋੜ ਕੇ ਖਾਂਦੇ ਹਾਂ। ਜਦੋਂ ਸਿੱਧਾਂ ਨੇ ਆਪਣੇ ਪਾਸਿਓਂ ਰੀਠੇ ਤੋੜ ਕੇ ਖਾਧੇ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਰਾਮਾਤ ਹੀ ਹੈ, ਕਿਉਂਕਿ ਉਹਨਾਂ ਦੇ ਪਾਸੇ ਦੇ ਜਿਹੜੇ ਰੀਠੇ ਸਨ ਉਹ ਕੌੜੇ ਸਨ, ਜ਼ਹਿਰ ਵਰਗੇ ਸਨ, ਤੇ ਜਿਹੜੇ ਰੀਠੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵੱਲ ਸਨ ਉਹ ਮਿੱਠੇ ਅੰਮ੍ਰਿਤ ਵਰਗੇ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸਿੱਧੋ ਗੱਲ ਸੁਣੋ, ਸਾਡੇ ਵਾਲੇ ਪਾਸੇ ਜਿਹੜੇ ਰੀਠੇ ਲੱਗੇ ਸਨ ਉਹਨਾਂ ਰੀਠਿਆਂ ਨੂੰ ਪਰਮੇਸ਼ਰ ਨੇ ਮਿੱਠਾ ਕਰ ਦਿੱਤਾ ਹੈ। ਜੇ ਤੁਸੀਂ ਆਪਣੀ ਕੋਈ ਸ਼ਕਤੀ ਲਾ ਕੇ ਆਪਣੇ ਵਾਲੇ ਪਾਸੇ ਦੇ ਰੀਠੇ ਮਿੱਠੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਤਾਂ ਉਦੋਂ ਸਿੱਧਾਂ ਨੇ ਆਪਣਾ ਜ਼ੋਰ ਲਾਇਆ, ਸ਼ਕਤੀਆਂ ਲਾਈਆਂ, ਪਰ ਉਹਨਾਂ ਕੋਲੋਂ ਉਹ ਰੀਠੇ ਮਿੱਠੇ ਨਹੀਂ ਹੋਏ। ਹੁਣ ਸਾਰੇ ਸਿੱਧ ਗੁਰੂ ਪਾਤਸ਼ਾਹ ਜੀ ਦੀ ਸ਼ਕਤੀ ਤੇ ਕਰਾਮਾਤ ਨੂੰ ਵੇਖ ਕੇ ਬਹੁਤ ਹੈਰਾਨ ਹੁੰਦੇ ਨੇ। ਪਰ ਸਾਧ ਸੰਗਤ ਜੀ, ਜਿਹੜਾ ਆਪ ਸ਼ਕਤੀਵਾਨ ਹੋਵੇ, ਤਾਕਤਵਰ ਹੋਵੇ, ਉਹ ਕਿਸੇ ਹੋਰ ਦੀ ਸ਼ਕਤੀਆਂ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ, ਸਗੋਂ ਉਹ ਤਾਂ ਸੜਦਾ ਅੰਦਰੋਂ। ਐਵੇਂ ਸਿੱਧ ਅੰਦਰੋਂ ਈਰਖਾ ਕਰਨ ਲੱਗ ਜਾਂਦੇ ਨੇ। ਸਭ ਤੋਂ ਔਖਾ ਹੈ ਕਿਸੇ ਦਾ ਪ੍ਰਤਾਪ ਸਹਿ ਲੈਣਾ। ਬੰਦੇ ਨੂੰ ਦੂਜੇ ਦਾ ਪ੍ਰਤਾਪ ਬਰਦਾਸ਼ਤ ਨਹੀਂ ਹੁੰਦਾ। ਸੋ ਸਿੱਧਾਂ ਦੇ ਕੋਲੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਤਪ ਹੈ, ਤੇਜ ਹੈ, ਉਹ ਝੱਲਿਆ ਨਹੀਂ ਜਾ ਰਿਹਾ। ਸੋ ਸਾਧ ਸੰਗਤ ਜੀ, ਇਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ ਇੱਕ ਛਲ ਕਰਨ ਦੀ ਸੋਚੀ। ਇਹਨਾਂ ਨੇ ਕੀ ਕੀਤਾ, ਜਦੋਂ ਰਾਤ ਹੋਈ, ਇਹ ਨਾਨਕ ਮੱਤੇ ਸਾਹਿਬ ਆ ਗਏ। ਉੱਥੇ ਇਹਨਾਂ ਨੇ ਧਰਤੀ ਵਿੱਚ ਇੱਕ ਖੱਡਾ ਪੱਟ ਕੇ ਉਹਦੇ ਉੱਪਰ ਕੱਖਾਂ ਦੀ ਛੱਤ ਪਾ ਦਿੱਤੀ।
ਨਾਨਕ ਮੱਤੇ ਸਾਹਿਬ ਉਹ ਯਾਦਗਾਰ ਸਾਧ ਸੰਗਤ ਜੀ ਅੱਜ ਵੀ ਸਾਂਭੀ ਹੋਈ ਹੈ। ਸੋ ਉਹਨਾਂ ਸਿੱਧਾਂ ਨੇ ਉਸ ਖੱਡੇ ਦੇ ਵਿੱਚ ਇੱਕ ਬਾਲਕ ਨੂੰ ਲੰਮਾ ਪਾ ਦਿੱਤਾ। ਹੁਣ ਜਦੋਂ ਸਵੇਰ ਹੋਈ, ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਸਾਰੇ ਸਿੱਧ ਆ ਗਏ। ਕਹਿੰਦੇ, ਜੇ ਤੁਸੀਂ ਆਪਣੀ ਪੂਜਾ ਕਰਵਾਉਣਾ ਚਾਹੁੰਦੇ ਹੋ ਇੱਥੇ, ਤਾਂ ਇੱਥੇ ਧਰਤੀ ਨੂੰ ਪੁੱਛੋ ਵੀ ਇਹ ਧਰਤੀ ਕਿਹਦੀ ਹੈ। ਅਸਲ ਵਿੱਚ ਉਹ ਸਿੱਧ ਸੋਚਦੇ ਸੀ ਵੀ ਅਸੀਂ ਇਸ ਥਾਂ ਤੇ 500 ਸਾਲਾਂ ਤੋਂ ਰਹਿ ਰਹੇ ਹਾਂ, ਸਾਡਾ ਇੱਥੇ ਦਬਦਬਾ ਹੈ, ਸਾਡਾ ਇੱਥੇ ਬੋਲਬਾਲਾ ਹੈ ਤੇ ਇੱਥੇ ਸਾਡੇ ਪ੍ਰਚਾਰ ਸਦਕਾ ਸਾਨੂੰ ਲੋਕ ਮੰਨਦੇ ਨੇ। ਸੋ ਇਹ ਸਿੱਧ ਚਾਹੁੰਦੇ ਸੀ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਇੱਥੋਂ ਭਜਾ ਦਈਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਇਰਾਦਾ ਉਹਨਾਂ ਦਾ ਘਰ ਖੋਹਣ ਦਾ ਨਹੀਂ ਸੀ, ਪਰ ਸਾਧ ਸੰਗਤ ਜੀ, ਈਰਖਾ ਦੇ ਵੱਸ ਹੋ ਕੇ ਉਹਨਾਂ ਦੇ ਮਨਾਂ ਵਿੱਚ ਐਵੇਂ ਆ ਗਿਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਡਾ ਘਰ ਖੋਹਣ ਆਏ ਨੇ, ਸਾਡੀ ਥਾਂ ਖੋਹਣ ਆਏ ਨੇ। ਗੁਰੂ ਸਾਹਿਬ ਤਾਂ ਉਹਨਾਂ ਨੂੰ ਚੰਗੇ ਰਸਤੇ ਪਾਉਣ ਆਏ ਸਨ। ਉਹਨਾਂ ਦੇ ਅੰਦਰੋਂ ਇਹ ਵਿਸ਼ੇ ਵਿਕਾਰਾਂ ਦਾ, ਇਹ ਈਰਖਾ ਦਾ, ਹੰਕਾਰ ਦਾ ਗੰਦ ਕੱਢਣ ਵਾਸਤੇ ਆਏ ਸਨ, ਪਰ ਉਹਨਾਂ ਦੇ ਅੰਦਰੋਂ ਇਹ ਈਰਖਾ ਤੇ ਹੰਕਾਰ ਨਹੀਂ ਜਾ ਰਿਹਾ। ਸੋ ਇਹ ਸਿੱਧ ਗੁਰੂ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ, ਤੁਸੀਂ ਇਸ ਧਰਤੀ ਨੂੰ ਹੀ ਪੁੱਛ ਲਓ ਵੀ ਇਹ ਧਰਤੀ ਕਿਹਦੀ ਹੈ। ਮਹਾਰਾਜ, ਜੇ ਇਹ ਧਰਤੀ ਨੇ ਕਹਿ ਦਿੱਤਾ ਵੀ ਇਹ ਧਰਤੀ ਗੋਰਖਨਾਥ ਦੀ ਹੈ, ਤਾਂ ਤੁਸੀਂ ਇੱਥੋਂ ਚਲੇ ਜਾਇਓ। ਜੇ ਇਹ ਧਰਤੀ ਨੇ ਇਹ ਕਹਿ ਦਿੱਤਾ ਵੀ ਇਹ ਧਰਤੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਹੈ, ਤਾਂ ਮਹਾਰਾਜ, ਅਸੀਂ ਇੱਥੋਂ ਚਲੇ ਜਾਵਾਂਗੇ। ਜੇ ਮਹਾਰਾਜ ਤੁਹਾਡੇ ਵਿੱਚ ਇੰਨੀ ਤਾਕਤ ਨਹੀਂ ਹੈ ਕਿ ਤੁਸੀਂ ਧਰਤੀ ਦੇ ਨਾਲ ਗੱਲਾਂ ਕਰ ਸਕੋ, ਤਾਂ ਤੁਸੀਂ ਸਾਨੂੰ ਕਹੋ, ਅਸੀਂ ਧਰਤੀ ਨਾਲ ਗੱਲਾਂ ਬਾਤਾਂ ਕਰ ਸਕਦੇ ਹਾਂ। ਅਸਲ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜਾਣੀ ਜਾਣ ਸਨ। ਗੁਰੂ ਮਹਾਰਾਜ ਕਹਿਣ ਲੱਗੇ, ਭਾਈ ਸਿੱਧੋ, ਸਾਡੇ ਵਿੱਚ ਕੋਈ ਕਰਾਮਾਤ ਨਹੀਂ ਹੈ। ਕਰਾਮਾਤ ਤਾਂ ਤੁਹਾਡੇ ਕੋਲ ਹੈ, ਸ਼ਕਤੀਆਂ ਤਾਂ ਤੁਹਾਡੇ ਕੋਲ ਹੈ। ਤੁਸੀਂ ਜੇ ਦਿਖਾਣਾ ਚਾਹੁੰਦੇ ਹੋ ਤਾਂ ਦਿਖਾ ਸਕਦੇ ਹੋ, ਪਰ ਅਸੀਂ ਨਹੀਂ ਦਿਖਾ ਸਕਦੇ, ਕਿਉਂਕਿ ਸਾਡੇ ਕੋਲ ਤਾਂ ਕਰਾਮਾਤ ਹੀ ਨਹੀਂ ਹੈ। ਕਰਾਮਾਤ ਤਾਂ ਸਿਰਫ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵਿੱਚ ਹੈ। ਸੋ ਸਿੱਧਾਂ ਨੇ ਜਿਹੜੀ ਪਹਿਲੇ ਤਿਆਰੀ ਕੀਤੀ ਹੋਈ ਸੀ, ਭਾਵ ਇੱਕ ਖੱਡਾ ਕਰਕੇ ਉਹਦੇ ਵਿੱਚ ਇੱਕ ਬੱਚੇ ਨੂੰ ਲੰਮਿਆਂ ਪਾ ਕੇ ਉੱਪਰ ਕੱਖਾਂ ਦੀ ਵਿਛਾਈ ਕਰਕੇ ਇੱਕ ਭੇਖ ਜਿਹਾ ਰਚਿਆ ਹੋਇਆ ਸੀ। ਤਾਂ ਸਿੱਧ ਉਦੋਂ ਆਵਾਜ਼ ਮਾਰਦੇ ਨੇ, ਹੇ ਧਰਤੀ ਮਾਤਾ, ਦੱਸ, ਇਹ ਧਰਤੀ ਕਿਹਦੀ ਐ? ਜੇ ਸਿੱਧਾਂ ਦੀ ਐ ਤਾਂ ਤਿੰਨ ਵਾਰੀ ਹਾਂ ਹਾਂ ਕਰਦੀਂ। ਹੁਣ ਜਿਹੜੇ ਮੁੰਡੇ ਨੂੰ ਉਹਨਾਂ ਨੇ ਲੰਮਿਆਂ ਪਾਇਆ ਸੀ, ਉਹਨੂੰ ਸਭ ਕੁਝ ਸਮਝਾ ਕੇ ਬਿਠਾਇਆ ਸੀ। ਤਾਂ ਉਹ ਜਿਹੜਾ ਮੁੰਡਾ ਸੀ, ਉਹ ਬੱਚਾ ਸੀ, ਉਹ ਕਹਿਣ ਲੱਗਾ, ਮੈਂ ਸਿੱਧਾਂ ਦੀ ਹਾਂ, ਮੈਂ ਸਿੱਧਾਂ ਦੀ ਹਾਂ, ਮੈਂ ਸਿੱਧਾਂ ਦੀ ਹਾਂ। ਦੂਜੀ ਵਾਰ ਫੇਰ ਪੁੱਛਿਆ ਸਿੱਧਾਂ ਨੇ, ਹੇ ਧਰਤੀ ਮਾਤਾ, ਤੂੰ ਕਿਹਦੀ ਐ? ਤਾਂ ਉਹ ਬੱਚਾ ਨੀਚੋਂ ਬੋਲਿਆ, ਕਹਿੰਦਾ, ਮੈਂ ਸਿੱਧਾਂ ਦੀ ਹਾਂ। ਜਦੋਂ ਸਿੱਧਾਂ ਨੇ ਤੀਜੀ ਵਾਰ ਪੁੱਛਿਆ ਵੀ ਧਰਤੀ ਮਾਤਾ, ਤੂੰ ਕਿਹਦੀ ਐ? ਤੇ ਜਦੋਂ ਉਹ ਲੜਕਾ ਬੋਲਣ ਹੀ ਲੱਗਾ ਸੀ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਬੋਲ ਪਏ। ਮਹਾਰਾਜ ਕਹਿੰਦੇ, ਹਲੇ ਤੱਕ ਬੋਲੀ ਜਾਏਂਗਾ, ਤੂੰ ਬੋਲਣ ਜੋਗਾ ਰਹੇਂਗਾ ਵੀ? ਤਾਂ ਸਾਧ ਸੰਗਤ ਜੀ, ਉਹ ਜਿਹੜਾ ਲੜਕਾ ਸੀਗਾ, ਉਹ ਤੀਜੀ ਵਾਰ ਬੋਲ ਨਹੀਂ ਸਕਿਆ। ਉਹ ਲੜਕਾ ਉਸ ਖੱਡੇ ਦੇ ਵਿੱਚ ਪਿਆ ਪਿਆ ਹੀ ਸੌਂ ਗਿਆ, ਭਾਵ ਮਰ ਗਿਆ। ਜਦੋਂ ਕੁਝ ਸਮੇਂ ਬਾਅਦ ਸਿੱਧਾਂ ਨੇ ਉਹਦਾ ਸਰੀਰ ਖੱਡੇ ਦੇ ਵਿੱਚੋਂ ਕੱਢਿਆ ਤਾਂ ਸਾਰੇ ਸਿੱਧ ਸ਼ਰਮਿੰਦਾ ਹੋ ਗਏ। ਉਹਨਾਂ ਨੇ ਵੇਖਿਆ ਉਹ ਜਿਹੜਾ ਲੜਕਾ ਸੀ, ਉਹ ਮਰ ਚੁੱਕਾ ਹੈ। ਸਾਧ ਸੰਗਤ ਜੀ, ਸਾਰੇ ਸਿੱਧ ਮਾੜੇ ਨਹੀਂ ਸੀ, ਕਈ ਸਿੱਧ ਬਹੁਤ ਚੰਗੇ ਵੀ ਸੀ, ਜਿਵੇਂ ਪ੍ਰਾਨਨਾਥ, ਮੰਗਲਨਾਥ, ਭਰਥਰੀ। ਇਹ ਬਹੁਤ ਚੰਗੇ ਸਿੱਧ ਸਨ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਅਜ਼ਮਤ ਨੂੰ ਜਾਣਦੇ ਸਨ। ਇਹਨਾਂ ਨੇ ਕਦੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵਿਰੁੱਧ ਨਹੀਂ ਬੋਲਿਆ। ਇਹ ਤਾਂ ਸਗੋਂ ਆਪਣੇ ਸਾਥੀਆਂ ਨੂੰ ਸਮਝਾਉਂਦੇ ਸਨ ਵੀ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ, ਇਹਨਾਂ ਨਾਲ ਟੱਕਰ ਨਾ ਲਵੋ। ਹਮੇਸ਼ਾ ਤੁਸੀਂ ਮੂੰਹ ਦੀ ਖਾਧੀ ਹੈ ਤੇ ਮੂੰਹ ਦੀ ਖਾਵੋਗੇ, ਕਿਉਂਕਿ ਇਹ ਖੁਦ ਖੁਦਾ ਪਰਮੇਸ਼ਰ ਹਨ। ਸੋ ਇਹ ਪ੍ਰਾਣਨਾਥ, ਮੰਗਲਨਾਥ ਸਿੱਧ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਆ ਕੇ ਪ੍ਰਸ਼ੰਸਾ ਰੂਪੀ ਤੇ ਬੇਨਤੀ ਰੂਪੀ ਬਚਨ ਕਰਨ ਲੱਗੇ। ਜਿਹੜੇ ਸਾਧ ਸੰਗਤ ਜੀ ਜੋਗੀ ਲੋਕ ਨੇ, ਉਹ ਨਿਰੰਜਨ ਅੱਖਰ ਦਾ ਬਹੁਤਾ ਜਾਪ ਕਰਦੇ ਨੇ। ਅਲੱਖ ਨਿਰੰਜਨ, ਇਹ ਉਹਨਾਂ ਦਾ ਬੋਲਾ ਹੈ ਤੇ ਇਹ ਬਹੁਤ ਜ਼ਿਆਦਾ ਨਿਰੰਜਨ ਦਾ ਜਾਪ ਕਰਦੇ ਨੇ। ਸੋ ਮੰਗਲਨਾਥ, ਪ੍ਰਾਨਨਾਥ ਕਹਿੰਦੇ, ਮਹਾਰਾਜ, ਤੁਸੀਂ ਸਾਡੇ ਲਈ ਨਿਰੰਜਨ ਹੋ। ਮਹਾਰਾਜ, ਸਾਡੀ ਬੇਨਤੀ ਸਵੀਕਾਰ ਕਰੋ। ਸਾਡੇ ਜਿਹੜੇ ਗੁਰੂ ਦੀਆਂ, ਗੁਰੂ ਗੋਰਖਨਾਥ ਦੀਆਂ ਮੁੰਦਰਾਂ ਨੇ ਤੇ ਖੜਾਵਾਂ ਜਿਹੜੀਆਂ ਤੁਹਾਡੇ ਕੋਲ ਨੇ, ਮਹਾਰਾਜ, ਉਹ ਸਾਡੇ ਗੁਰੂ ਨੂੰ ਵਾਪਿਸ ਦੇ ਦਿਓ, ਕਿਉਂਕਿ ਉਹਨਾਂ ਮੁੰਦਰਾਂ ਦੇ ਵਿੱਚ ਅਥਾਹ ਸ਼ਕਤੀ ਹੈ ਤੇ ਉਸ ਸ਼ਕਤੀ ਤੋਂ ਬਿਨਾਂ ਗੁਰੂ ਗੋਰਖਨਾਥ ਖਾਲੀ ਹੈ। ਤੇ ਮਹਾਰਾਜ, ਜਿਹੜੀ ਸਾਡੇ ਸਿੱਧ ਭਰਾਵਾਂ ਦੇ ਗਲਤੀ ਕਰਕੇ ਉਹ ਲੜਕੇ ਦੀ ਮੌਤ ਹੋਈ ਹੈ, ਮਹਾਰਾਜ, ਕਿਰਪਾ ਕਰਕੇ ਉਸ ਲੜਕੇ ਨੂੰ ਵੀ ਜਿਵਾ ਦਿਓ।
ਮਹਾਰਾਜ ਨੂੰ ਪ੍ਰਾਨਨਾਥ ਤੇ ਮੰਗਲਨਾਥ ਜੋਗੀ ਦੇ ਨਾਲ ਬਹੁਤ ਪ੍ਰੇਮ ਸੀ, ਕਿਉਂਕਿ ਜਿਹੜੇ ਗੁਰੂ ਮਹਾਰਾਜ ਨੂੰ ਪ੍ਰੇਮ ਕਰਦੇ ਨੇ ਤਾਂ ਗੁਰੂ ਮਹਾਰਾਜ ਉਹਨਾਂ ਨੂੰ ਉਹਨਾਂ ਤੋਂ ਵੱਧ ਪ੍ਰੇਮ ਕਰਦੇ ਨੇ। ਸੋ ਮਹਾਰਾਜ ਕਹਿੰਦੇ, ਮੰਗਲਨਾਥ ਤੇ ਪ੍ਰਾਨਨਾਥ, ਅਸੀਂ ਤੁਹਾਡੇ ਗੁਰੂ ਦੀਆਂ ਮੁੰਦਰਾਂ ਤੇ ਖੜਾਵਾਂ ਕੀ ਕਰਨੀਆਂ ਨੇ? ਅਸੀਂ ਤੁਹਾਡੇ ਗੁਰੂ ਦੀਆਂ ਸ਼ਕਤੀਆਂ ਰੱਖ ਕੇ ਕੀ ਕਰਨੀਆਂ ਨੇ? ਸੋ ਗੁਰੂ ਮਹਾਰਾਜ ਜੀ ਨੇ ਮੰਗਲਨਾਥ ਤੇ ਪ੍ਰਾਨਨਾਥ ਨੂੰ ਗੁਰੂ ਗੋਰਖਨਾਥ ਦੀਆਂ ਸਾਰੀਆਂ ਸ਼ਕਤੀਆਂ, ਮੁੰਦਰਾਂ ਤੇ ਖੜਾਵਾਂ ਵਾਪਿਸ ਦੇ ਦਿੱਤੀਆਂ। ਤੇ ਮਹਾਰਾਜ ਕਹਿੰਦੇ, ਰਹੀ ਗੱਲ ਉਸ ਲੜਕੇ ਦੀ ਜਿਹੜਾ ਮੂਰਛਿਤ ਪਿਆ ਹੈ, ਐਂ ਕਰਿਓ, ਇਹ ਖੜਾਵ ਨੂੰ ਉਸ ਲੜਕੇ ਦੇ ਸਿਰ ਤੇ ਛੁਆ ਦਿਓ ਤੇ ਉਹ ਜੀਵਿਤ ਹੋ ਜਾਏਗਾ। ਕਹਿੰਦੇ ਜਦੋਂ ਸਿੱਧਾਂ ਨੇ ਉਸ ਬੱਚੇ ਦੇ ਮੱਥੇ ਨਾਲ ਖੜਾਵਾਂ ਨੂੰ ਲਾਇਆ, ਉਹ ਬੱਚਾ ਉੱਠ ਕੇ ਬਹਿ ਗਿਆ। ਜਦੋਂ ਇਹ ਸਾਰੇ ਕੌਤਕ ਉਹਨਾਂ ਸਿੱਧਾਂ ਨੇ ਵੇਖ ਲਏ, ਉਹ ਸਮਝ ਗਏ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਅਸੀਂ ਨਹੀਂ ਜਿੱਤ ਸਕਦੇ। ਤੇ ਉਹਨਾਂ ਨੇ ਇਹ ਵੀ ਸੋਚਿਆ ਵੀ ਅਸੀਂ ਇੱਥੇ ਹੁਣ ਹੋਰ ਨਹੀਂ ਰਹਿ ਸਕਦੇ, ਇੱਥੇ ਸਾਡੀ ਬਹੁਤ ਬੇਇੱਜ਼ਤੀ ਹੋ ਚੁੱਕੀ ਹੈ, ਇੱਥੋਂ ਚਲੇ ਜਾਣਾ ਹੀ ਸਾਡੇ ਵਾਸਤੇ ਸਹੀ ਹੈ, ਨਹੀਂ ਤਾਂ ਸਾਡੀ ਮਾਨਤਾ ਘਟ ਜੇਗੀ ਤੇ ਸਾਨੂੰ ਕੋਈ ਪੂਜੇਗਾ ਨਹੀਂ। ਤਾਂ ਸਾਰਿਆਂ ਨੇ ਐਵੇਂ ਵਿਚਾਰ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਇੱਥੋਂ ਚਲੇ ਗਏ।